ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ। ਔਰ ਕੁਦਰਤੀ ਆਫਤ ਜਿਹੜੀ ਪੰਜਾਬ ਦੇ ਉੱਤੇ ਆਈ ਹੈ, ਸੋ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਵੱਧ ਘਟ ਰਿਹਾ ਹੈ ਔਰ ਖਾਸ ਕਰ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਬਹੁਤ ਭਾਰੀ ਜਿਹੜਾ ਨੁਕਸਾਨ ਹੋਇਆ ਹੈ। ਸੋ ਇਸੇ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਦਿਲਪ੍ਰੀਤ ਸਿੰਘ ਜੀ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਦੋਆਬਾ ਮੀਡੀਆ ਦਾ, ਜਿਹੜਾ ਸਮੇਂ-ਸਮੇਂ ਤੇ ਸਾਰੇ ਹਾਲਾਤਾਂ ਨਾਲ ਜਾਣੂ ਕਰਾਉਂਦੇ ਨੇ। ਬਹੁਤ ਧੰਨਵਾਦ ਜੀ।
ਸੋ ਕੀ ਸਥਿਤੀ ਹੈ ਤੁਹਾਡੀ? ਪ੍ਰਸ਼ਾਸਨ ਨਾਲ ਲਗਾਤਾਰ ਗੱਲਬਾਤ ਹੋ ਰਹੀ ਹੈ, ਸੋ ਕੀ ਸਥਿਤੀ ਹੈ ਜੀ ਅੱਜ ਦੀ ਇਸ ਟਾਈਮ ਦੀ?
ਦੇਖੋ ਜੀ, ਜੇ ਅੱਜ ਦੀ ਸਥਿਤੀ ਦੀ ਆਪਾਂ ਗੱਲ ਕਰੀਏ ਤੇ ਉਹਦੇ ਵਿੱਚ ਪੌਂਗ ਡੈਮ ਤੋਂ ਜਿਹੜਾ ਆ 94,000 ਜਿਹੜਾ ਆ ਪਾਣੀ ਉੱਥੋਂ ਆ ਰਿਹਾ ਆ।
ਜੀ। ਜੀ।
ਤੇ ਢਿਲਵਾਂ ਜਿਹੜਾ ਆ ਉੱਥੋਂ ਪਾਣੀ 2,30,000 ਕਿਊਸਿਕ ਪਾਣੀ ਜਿਹੜਾ ਆ ਉਹ ਪਾਰ ਕਰ ਰਿਹਾ ਇਸ ਟਾਈਮ।
ਜੀ।
ਕਿਉਂਕਿ ਜੋ ਪਿੱਛੇ ਖੇਤਾਂ ਦਾ ਪਾਣੀ ਹੈ, ਉਹ ਵੀ ਸਾਰਾ ਇਕੱਠਾ ਹੋ ਕੇ ਉਹ ਵੀ ਰਿਲੀਜ਼ ਹੋ ਰਿਹਾ ਆ।
ਜੀ, ਜੀ। ਜੀ।
ਤੇ ਹਰੀਕੇ ਡੈਮ ਦੀ ਜਿਹੜੀ ਸਥਿਤੀ ਹੈ, ਉਹ 2,77,000 ਤੇ ਉੱਥੋਂ ਪਾਣੀ ਜਿਹੜਾ ਰਿਲੀਜ਼ ਹੋ ਰਿਹਾ 2,63,000।
ਜੀ। ਜੀ।
ਤੇ ਮਤਲਬ ਜੇ ਆਪਾਂ ਕੁੱਲ ਗੱਲ ਕਰੀਏ ਤੇ ਅੱਜ ਸਵੇਰ ਦੇ ਜੋ ਹਾਲਾਤ ਸੀਗੇ, ਉਹ ਬਹੁਤ ਹੀ ਭਿਆਨਕ ਹਾਲਾਤ ਸੀਗੇ।
ਜੀ।
ਜੋ ਗੋਇੰਦਵਾਲ ਸਾਹਿਬ ਦਾ ਪੁਲ ਆ, ਉਹਦੇ ਆਖਰੀ ਜਿਹੜੇ ਅੱਖਰ ਆ, ਉਹ 24 ਨੰਬਰ, ਉਸ ਤੇ ਟੱਚ ਕਰ ਗਿਆ ਸੀਗਾ ਪਾਣੀ, ਉਸ ਤੋਂ ਮਤਲਬ ਪਾਰ ਚੱਲ ਰਿਹਾ ਸੀਗਾ।
ਜੀ, ਜੀ। ਜੀ, ਜੀ। ਜੀ। ਜੀ।
ਤੇ ਇੱਕ ਖਤਰੇ ਦੀ ਉਹ ਘੜੀ ਸੀਗੀ, ਪਰ ਹੁਣ ਜੋ ਥੋੜ੍ਹੀ ਜਿਹੀ ਰਾਹਤ ਮਹਿਸੂਸ ਹੋ ਰਹੀ ਹੈ, ਉਸ ਚੀਜ਼ ਦੇ ਨਾਲ ਜਿਹੜੇ ਹਾਲਾਤ ਆ ਥੋੜ੍ਹੇ ਜਿਹੇ ਸੁਧਰਨ ਦੀ ਆਸ ਆ, ਕਿਉਂਕਿ ਡੈਮ ਦਾ ਪਿਛਲਾ ਪਾਣੀ ਜਿਹੜਾ ਆ ਉੱਥੋਂ ਘਟਣ ਦੇ ਨਾਲ ਤੇ ਅੱਗੇ ਰਿਲੀਜ਼ ਜਿਹੜਾ ਪਾਣੀ ਲਗਾਤਾਰ ਹੋ ਰਿਹਾ ਆ, ਉਹ ਖੇਤਾਂ ਦਾ ਪਾਣੀ ਵੀ ਥੋੜ੍ਹਾ ਘਟ ਜੂਗਾ ਤੇ ਉਹਨਾਂ ਥੋੜ੍ਹੀ ਜਿਹੀ ਰਾਹਤ ਆ ਉਹ ਮਿਲੂਗੀ ਆਪਾਂ ਨੂੰ।
ਜੀ। ਔਰ ਇੱਕ ਸੋਸ਼ਲ ਮੀਡੀਆ ਤੇ ਰਾਤ ਵੀ ਅਸੀਂ ਦੇਖ ਰਹੇ ਸੀ, ਇੱਕ ਸੈਫਲਾਬਾਦ ਵਾਲੀ ਸਾਈਡ ਬਾਘੂ ਗੱਟਾ ਸ਼ਾਇਦ ਪਿੰਡ ਆ, ਉੱਥੇ ਸੀਗਾ ਬੰਨ੍ਹ ਦੀ ਜਿਹੜੀ ਉਹ ਬੰਨ੍ਹ ਕਾਫੀ ਕਮਜ਼ੋਰ ਹੋ ਗਿਆ ਸੀ। ਕੀ ਹਾਲਾਤ ਨੇ ਜੀ ਹੁਣ?
ਉਹ ਦੇਖੋ ਜੀ, ਕੱਲ੍ਹ ਦੁਪਹਿਰ ਤੋਂ ਹੀ ਉਹ ਕੰਮ ਚੱਲ ਰਿਹਾ ਸੀਗਾ।
ਜੀ।
ਉੱਥੇ ਸੰਤ ਮਹਾਂਪੁਰਸ਼ ਤੇ ਸਾਰੀ ਸੰਗਤ ਜਿਹੜੀ ਇਲਾਕੇ ਭਰ ਦੀ, ਉਹ ਟਰਾਲੀਆਂ, JCB machine ਲਗਾ ਕੇ ਉਸ ਬੰਨ੍ਹ ਦੇ ਵਿੱਚ ਸੇਮ ਪੈ ਗਈ ਸੀਗੀ।
ਜੀ। ਜੀ।
ਉਹ ਸੇਮ ਪੈਣ ਦੇ ਨਾਲ, ਕੋਈ ਚੂਹਿਆਂ ਦੀਆਂ ਰੁੱਡਾਂ ਪੈਣ ਦੇ ਨਾਲ ਉਸ ਨੂੰ ਜਿਹੜਾ ਆ ਉਹ ਬੰਨ੍ਹ ਦੀ ਮਜ਼ਬੂਤੀ ਜਿਹੜੀ ਆ ਲਗਾਤਾਰ ਸੇਵਾ ਚੱਲ ਰਹੀ ਸੀਗੀ। ਉਹ ਸੇਵਾ ਜਿਹੜੀ ਆ ਰਾਤ ਲਗਾਤਾਰ ਚੱਲਦੀ ਰਹੀ।
ਜੀ।
ਤੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਉੱਥੇ ਸਨੀ ਰਤਲਾ ਵੀ ਮੌਕੇ ਤੇ ਮੌਜੂਦ ਸੀਗੇ, ਜਿਹੜੇ ਸਮੇਂ-ਸਮੇਂ ਤੇ ਸਾਨੂੰ ਅਪਡੇਟ ਦੇ ਰਹੇ ਸੀਗੇ।
ਜੀ, ਜੀ। ਜੀ।
ਤੇ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਆ ਜਿਹੜੇ ਰਾਤ ਜਾਗ ਕੇ ਇਹ ਚੀਜ਼ ਨੂੰ ਨਿਭਾਉਂਦੇ ਆ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਤੁਸੀਂ ਦੋਆਬਾ ਮੀਡੀਆ ਦੇ ਨਾਲ ਜੁੜੇ ਰਹੋ ਔਰ ਬਿਲਕੁਲ ਸਵੇਰ ਸ਼ਾਮ ਤੁਹਾਨੂੰ ਜਿਹੜੀ ਪਲ ਪਲ ਦੀ ਅਪਡੇਟ ਜਿਹੜੀ ਆ ਉਹ ਪਾਣੀ ਦੇ ਬਾਰੇ ਉਹ ਅਸੀਂ ਦਿੰਦੇ ਰਵਾਂਗੇ। ਸੋ ਦੋਆਬਾ ਮੀਡੀਆ ਤੇ ਇਸੇ ਤਰ੍ਹਾਂ ਜੁੜੇ ਰਹੋ ਜੀ। ਧੰਨਵਾਦ।